ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਅੱਜ ਕਿਸਾਨਾਂ ਵੱਲੋਂ ਬੰਦ ਜਾਂ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਅੱਜ ਇੱਥੇ ਆਪਾਂ ਸਟੇਸ਼ਨ ਤੇ ਆਏ ਸੀਗੇ, ਕੋਟਕਪੂਰਾ ਰੇਲਵੇ ਸਟੇਸ਼ਨ ਤੇ। ਰੇਲਵੇ ਸਟੇਸ਼ਨ ਵੀ ਬੰਦ ਆ। ਬੱਸ ਸਟੈਂਡ ਦੀਆਂ ਜਿਹੜੇ ਹੈਗੇ ਆ ਆਪਾਂ ਤਸਵੀਰਾਂ ਉਹ ਵੀ ਦਿਖਾਵਾਂਗੇ ਤੁਹਾਨੂੰ, ਹੋਰ ਬਾਜ਼ਾਰਾਂ ਦੇ ਮਾਹੌਲ ਕੀ ਆ ਉਹ ਵੀ ਦਿਖਾਵਾਂਗੇ। ਤੇ ਨਾਲ ਇਸ ਮੌਕੇ ਸਾਡੇ ਨਾਲ ਇੱਥੇ ਕੁਝ ਬੰਦੇ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਕੋਟਕਪੂਰਾ ਦੇ ਲੋਕ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਸਰ?
ਪ੍ਰਦੀਪ ਮਿੱਤਲ।
ਹਾਂਜੀ, ਅੱਜ ਬੰਦ ਜਿਹੜਾ ਰੱਖਿਆ ਗਿਆ ਹੈ ਕਿਸਾਨਾਂ ਵੱਲੋਂ, ਇਹ ਕਿੱਥੋਂ ਕੁ ਤੱਕ ਜਿਹੜਾ ਹੈਗਾ ਜਾਇਜ਼ ਆ ਤੇ ਨਾਲ ਇੱਥੇ ਕਿੰਨਾ ਕੁ ਸਹਿਯੋਗ ਮਿਲੂਗਾ ਉਹਨਾਂ ਨੂੰ?
ਦੇਖੋ, ਸੈਂਟਰ ਸਰਕਾਰ ਨੇ ਜਿਹੜੀਆਂ ਮੰਗਾਂ ਹੈਗੀਆਂ ਉਹਨਾਂ ਦੀ ਨਹੀਂ ਮੰਨੀਆਂ, ਪੰਜਾਬ ਸਰਕਾਰ ਵੀ ਕੁਛ ਹੱਦ ਤੱਕ ਦੋਸ਼ੀ ਹੈ ਤੇ ਇਸ ਕਰਕੇ ਇਹਨਾਂ ਨੇ ਕਿਸਾਨ ਯੂਨੀਅਨ ਜਿਹੜਾ ਬੰਦ ਕੀਤਾ ਹੈ। ਦੇਖੋ, ਬੰਦ ਜਿਹੜਾ ਇੱਕ ਕਿਸਾਨ ਇੱਕ ਅੰਨਦਾਤਾ ਪੰਜਾਬ ਦੇ ਵਿੱਚ, ਜੇ ਉਹ ਅੰਨ ਪੈਦਾ ਕਰਦਾ ਹੈ ਤੇ ਉਹਦੇ ਨਾਲ ਸਾਰੀ ਸ੍ਰਿਸ਼ਟੀ ਚੱਲਦੀ ਹੈ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈ ਜਲਦ ਤੋਂ ਜਲਦ ਮੰਨੀਆਂ ਜਾਣ। ਪਰ ਇਹਦੇ ਨਾਲ ਵਪਾਰੀ ਵਰਗ ਨਿਰਾਸ਼ ਹੈ, ਕਿਉਂਕਿ ਅੱਜ ਬੈਂਕਾਂ ਦੇ ਵਿੱਚ ਸਰਕਾਰ ਵੱਲੋਂ ਜਿਹੜੇ ਬੈਂਕ ਹੈ ਉਹ ਬੰਦ ਨਹੀਂ, ਪਰ ਇਹਨਾਂ ਨੇ ਬੈਂਕ ਜਿਹੜੇ ਆ ਆਪਦੇ ਨਿੱਜੀ ਤੌਰ ਤੇ ਅੰਦਰੋਂ ਬੰਦ ਕਰਕੇ ਤੇ ਬੈਠੇ ਹੈ। ਇਹਨਾਂ ਦੀ ਜਿਹੜੀ ਹਾਜ਼ਰੀ ਅੱਜ ਕੱਟੀ ਜਾਵੇ, ਕਿਉਂਕਿ ਬੈਂਕ ਅੱਗੇ 4 ਦਿਨ ਬਾਅਦ ਖੁੱਲ੍ਹੇ ਸੀਗੇ, ਪਰ ਹੁਣ ਜਿਹੜਾ ਵਪਾਰੀ ਵਰਗ ਹੈ ਉਹਨੇ ਕਿਸੇ ਨੇ ਪੈਸੇ ਕਢਾਉਣੇ ਆ, ਕਿਸੇ ਨੇ ਪਵਾਉਣੇ ਆ, ਇਸ ਕਰਕੇ ਬਹੁਤ ਨਿਰਾਸ਼ ਹੈ।
ਨਹੀਂ, ਜਿਵੇਂ ਇੱਕ ਪਾਸੇ ਕਿਸਾਨਾਂ ਵੱਲੋਂ ਬੰਦ ਰੱਖਿਆ ਗਿਆ ਹੈ ਤੇ ਇੱਕ ਅਸੀਂ ਪੋਸਟ ਪੜ੍ਹੀ ਸੀ, ਵਪਾਰੀ ਵਰਗ ਵੱਲੋਂ ਵੀ ਇਸ ਬੰਦ ਨੂੰ ਵੀ ਜਿਹੜਾ ਸਮਰਥਨ ਨਹੀਂ ਦਿੱਤਾ ਜਾਊਗਾ, ਵਿਰੋਧ ਕਰਦਾ ਵਪਾਰੀ ਵਰਗ, ਕੀ ਚੱਕਰ ਹੈ ਜੀ?
ਦੇਖੋ ਜੀ, ਅਸੀਂ ਤਾਂ ਕਿਸਾਨਾਂ ਨਾਲ ਜੁੜੇ ਆ, ਕੋਈ ਦੇਵੇ ਨਾ ਦੇਵੇ ਸਮਰਥਨ, ਸਾਡੀਆਂ ਦੁਕਾਨਾਂ ਬੰਦ ਹੈ।
ਹੋਰ ਇਸ ਬੰਦ ਨੂੰ ਲੈ ਕੇ ਤੁਸੀਂ ਆਪਣੀ ਕੋਈ ਗੱਲ ਕਹਿਣਾ ਚਾਹੁੰਦੇ ਹੋ?
ਨਹੀਂ, ਇਹਨਾਂ ਭਾਰਤ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। 35-36 ਦਿਨ ਤੋਂ ਕਿਸਾਨ ਜਿਹੜੇ ਭੁੱਖੇ ਬੈਠੇ, ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਦੀ ਵੀ ਗੱਲ ਸੁਣਨੀ ਚਾਹੀਦੀ ਹੈ। ਸੁਪਰੀਮ ਕੋਰਟ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਹੈ, ਜੇ ਆਪਾਂ ਸੁਪਰੀਮ ਕੋਰਟ ਦੀ ਗੱਲ ਨਹੀਂ ਮੰਨਾਂਗੇ ਉਹਦਾ ਫਿਰ ਫਾਇਦਾ ਕੀ?
ਇਹ ਸੀਗੇ ਕੋਟਕਪੂਰਾ ਤੋਂ ਇੱਕ ਸਮਾਜ ਸੇਵੀ ਨਾਲ ਦੁਕਾਨਦਾਰ ਪ੍ਰਦੀਪ ਕੁਮਾਰ ਮਿੱਤਲ ਜੀ, ਜੋ ਪੁਰਾਣੀ ਅਨਾਜ ਮੰਡੀ ਵਿੱਚ ਇਹਨਾਂ ਦੀ ਦੁਕਾਨ ਆ। ਉਹਨਾਂ ਨੇ ਜੋ ਆਪਣੀ ਗੱਲ ਕਹੀ ਹੈ ਬੰਦ ਦੇ ਦੌਰਾਨ, ਜਿਹੜਾ ਕਿਸਾਨਾਂ ਦਾ ਬੰਦ ਆ ਉਸ ਨੂੰ ਲੈ ਕੇ ਜੋ ਸਾਡੇ ਨਾਲ ਗੱਲ ਕੀਤੀ ਹੈ ਇਸ ਦੌਰਾਨ, ਦੇਖਦੇ ਰਹੋ ਸਾਡੀ ਰਿਪੋਰਟ। ਹੋਰ ਵੀ ਲੋਕਾਂ ਦੀ ਜੋ ਗੱਲਬਾਤ ਹੈ ਅਸੀਂ ਤੁਹਾਨੂੰ ਦਿਖਾਵਾਂਗੇ ਤੇ ਲੋਕਾਂ ਨਾਲ ਮਿਲਾਵਾਂਗੇ, ਜਿਹੜੇ ਜਿਹੜੇ ਵੀ ਇਸ ਬੰਦ ਦੇ ਦੌਰਾਨ ਕੀ ਕਹਿੰਦੇ ਨੇ ਉਹ ਵੀ ਆਪਾਂ ਗੱਲਾਂ ਕਰਾਂਗੇ ਲੋਕਾਂ ਨਾਲ। ਤਦ ਤੱਕ ਜੁੜੇ ਰਹੋ ਸਾਡੇ ਨਾਲ, ਹੋਰ ਜਾਣਕਾਰੀ ਲੈਣ ਲਈ ਸਾਡੀ ਖਬਰ ਦੇਖਦੇ ਰਹੋ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
अमित यादव।
अच्छा, आज रेलवे विभाग की तरफ से क्या मतलब जो आज किसानों के द्वारा बंद किया गया है, उसका रेलवे पर क्या इफेक्ट पड़ा है?
हाँ जी।
इसका जैसे बाहर ट्रैफिक रेलवे की तरफ से भी वही है, जैसे बाहर रोड वगैरह जाम है, बंद कर रखे हैं, इसी तरीके से रेलवे की भी गाड़ियां आज कैंसिल कर दी गई हैं। बहुत सी पैसेंजर गाड़ी थी जो और भी एक्सप्रेस गाड़ियां सभी कैंसिल कर दी गई हैं। इसको देखते हुए हमें तो आगे से यही ऑर्डर मिले हैं कि गाड़ियां भी कैंसिल हैं और जैसे ही ये बंद होता है तो गाड़ियां सुचारू रूप से चलेंगी।
अच्छा, मतलब तकरीबन सभी गाड़ियां बंद है इस दौरान?
हाँ, लगभग दिन के टाइम में तो सभी अभी तो बंद ही चल रही हैं। अभी तक तो कोई आगे की इन्फॉर्मेशन हमें मिली नहीं है कि गाड़ियों का कोई चल रहा है।
मतलब रेलवे विभाग की तरफ से भी पूरा समर्थन है उनको, जो मतलब जो इनके बंद के बाद जो टाइम मतलब खुलने का होगा उस दौरान गाड़ियां भी चल पड़ेंगी।
हाँ, जैसे ही कई जगह ट्रैक वगैरह बंद है तो इस वजह से गाड़ियां प्रभावित हो रही हैं, लेट हो रही हैं। इस वजह से रेलवे ने भी फिर बंद ही कर दिया था कि सवारियों को पहले से पता चल जाए, ज़्यादा उनके साथ दिक्कत महसूस ना हो उनको।
ਠੀਕ ਹੈ ਸਰ, thank you.
Okay.
ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਹਾਂ ਸਾਡੀ ਰਿਪੋਰਟ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਦੇਖੋ, ਜਿਵੇਂ ਅੱਜ ਬੰਦ ਦਾ ਜੋ ਐਲਾਨ ਆ ਕਿਸਾਨਾਂ ਦਾ, ਉਸ ਨੂੰ ਸਮਰਥਨ ਦੇਣ ਵਾਸਤੇ ਬਹੁਤ ਜਿਹੜਾ ਹੈਗਾ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ। ਕੋਟਕਪੂਰਾ ਵਿੱਚ ਵੀ ਜਿਹੜਾ ਸਹਿਯੋਗ ਦੇਖਣ ਨੂੰ ਮਿਲ ਰਿਹਾ, ਸਾਰਾ ਤਕਰੀਬਨ ਹਰ ਬਾਜ਼ਾਰ ਹੀ ਬੰਦ ਆ, ਕੋਈ ਇੱਕ ਦੋ ਦੁਕਾਨ ਕੋ ਭਾਵੇਂ ਖੁੱਲੀ ਹੋਵੇ, ਲੇਕਿਨ ਬਾਕੀ ਬਾਜ਼ਾਰ ਜਿਹੜਾ ਬੰਦ ਦੇਖਿਆ ਜਾ ਰਿਹਾ। ਤੇ ਇੱਥੇ ਲੋਕਾਂ ਨਾਲ ਵੀ ਜਿਹੜੀ ਆਪਾਂ ਗੱਲਬਾਤ ਕਰਨ ਵਾਸਤੇ ਜੀ ਸਾਡੇ ਨਾਲ ਲੋਕ ਜੁੜੇ ਨੇ, ਉਹ ਪਾਰਟੀ ਨਾਲ ਸੰਬੰਧਿਤ ਵੀ ਨੇ, ਵਪਾਰੀ ਵਰਗ ਨਾਲ ਸੰਬੰਧਿਤ ਵੀ ਨੇ, ਤੇ ਜੇ ਹੋਰ ਵੀ ਗੱਲ ਕਰੀਏ ਆਪਾਂ, ਜੇ ਸਮਾਜ ਸੇਵੀ ਵੀ ਨੇ, ਜਿਵੇਂ ਆਪਣੇ ਕੋਟਕਪੂਰਾ ਦੇ ਜੈ ਪ੍ਰਕਾਸ਼ ਸ਼ਰਮਾ ਜੀ ਜਿਹੜੇ ਸਮਾਜ ਸੇਵੀ ਨੇ, ਨਾਲ ਕਾਂਗਰਸ ਨਾਲ ਵੀ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੀ ਗੱਲਬਾਤ ਵੀ ਤੁਹਾਡੇ ਜਿਹੜਾ ਲੋਕਾਂ ਦੇ ਰੂਬਰੂ ਲਿਆਵਾਂਗੇ। ਉਸ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਆਪਾਂ ਇੱਥੋਂ। ਨਮਸਕਾਰ ਸਰ।
ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ?
ਰਿੰਕੂ ਹੈ ਜੀ, ਨਰੋਲਾ।
ਸਰ, ਅੱਜ ਜੋ ਕਿਸਾਨਾਂ ਦਾ ਬੰਦ ਹੈ, ਉਹ ਮਤਲਬ ਬੰਦ ਜਿਹੜਾ ਮਤਲਬ ਹਰ ਪਾਸੇ ਜਿਹੜਾ ਇਸ ਨੂੰ ਬੰਦ ਦੇਖਿਆ ਜਾ ਰਿਹਾ, ਬਹੁਤ ਵਧੀਆ ਸਹਿਯੋਗ ਮਿਲ ਰਿਹਾ ਲੋਕਾਂ ਦਾ, ਤੁਸੀਂ ਕੀ ਕਹਿਣਾ ਇਸ ਮੌਕੇ?
ਸਹਿਯੋਗ ਦੇ ਨਾਲ ਹੀ ਹੈ ਜੀ, ਸਾਰੇ ਵਪਾਰੀ ਵਰਗ ਹੈ ਸਾਡਾ ਸ਼ਹਿਰ ਦਾ, ਜਿੰਨਾ ਵੀ ਵਪਾਰੀ ਆ ਸਭ ਸਹਿਯੋਗ ਦੇ ਨਾਲ ਹੀ ਬੰਦ ਕੀਤਾ ਹੋਇਆ ਜੀ।
ਅੱਛਾ, ਇਸ ਤੋਂ ਇਲਾਵਾ ਤੁਸੀਂ ਪਾਰਟੀ ਨਾਲ ਵੀ ਮਤਲਬ ਸੰਬੰਧ ਰੱਖਦੇ ਹੋ?
ਹਾਂਜੀ।
ਕਿਹੜੀ ਪਾਰਟੀ ਨਾਲ ਜੀ?
ਅਕਾਲੀ ਦਲ ਜੀ।
ਅੱਛਾ, ਮਤਲਬ ਪਾਰਟੀ ਵੱਲੋਂ ਵੀ ਪੂਰਾ ਸਹਿਯੋਗ ਹੈ।
ਹਾਂਜੀ।
ਆਪਣੇ ਇੱਥੇ ਅਕਾਲੀ ਜੋ ਸਰਕਾਰ ਨਾਲ ਜੁੜੇ ਨੇ ਆਪਣੇ ਕਾਲਾ ਗਰੋਵਰ ਜੀ ਕੋਟ। ਸਰ।
ਨਮਸਕਾਰ ਜੀ।
ਸਰ, ਕੀ ਕਹਿਣਾ ਤੁਹਾਡਾ ਅੱਜ ਕਿਸਾਨਾਂ ਦਾ ਜੋ ਬੰਦ ਹੈ?
ਕਿਸਾਨਾਂ ਦੇ ਨਾਲ ਜੀ ਉਹਨਾਂ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ ਤੇ ਅਸੀਂ ਉਸ ਜਿਹੜਾ ਉਹਨਾਂ ਨੇ ਸੱਦਾ ਦਿੱਤਾ ਸੀ ਉਹਦੇ ਨਾਲ ਹੈ ਔਰ ਸਾਰਾ ਸਾਡਾ ਕੋਟਕਪੂਰਾ ਜਿਹੜਾ ਹੈਗਾ ਸ਼ਹਿਰ ਵਾਸੀਆਂ ਨੇ ਉਹਨਾਂ ਦਾ ਸਹਿਯੋਗ ਦਿੱਤਾ।
ਉੱਥੇ ਖਰੇ ਉਤਰੇ।
ਸਾਡੇ ਕਿਸਾਨ ਭਾਈਚਾਰਾ ਜੋ ਕਿ ਸਾਡੇ ਡੱਲੇਵਾਲ ਸਾਹਿਬ ਨੇ, ਉਹ ਮਰਨ ਵਰਤ ਤੇ ਬੈਠੇ ਨੇ। ਉਹ ਕੋਈ ਆਪਦੇ ਪਿੱਛੇ ਨਹੀਂ ਬੈਠੇ, ਉਹ ਕਿਸਾਨਾਂ ਪਿੱਛੇ ਬੈਠੇ ਨੇ ਔਰ ਸਾਡੇ ਪਿੱਛੇ ਬੈਠੇ ਨੇ। ਕਿਸਾਨ ਜਿਹੜਾ ਹੈਗਾ ਵਪਾਰੀਆਂ ਦੀ ਰੀੜ੍ਹ ਦੀ ਹੱਡੀ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਰੀੜ੍ਹ ਦੀ ਹੱਡੀ ਕਾਇਮ ਰਵੇ, ਕਿਸਾਨਾਂ ਨਾਲ ਭਾਈਚਾਰਾ ਰਵੇ।
ਲੋਕਾਂ ਪਿੱਛੇ
ਇਸ ਕਰਕੇ ਸਾਡਾ ਜਿਹੜਾ ਇਸ ਕਿਸਾਨ ਭਾਈਚਾਰੇ ਨੂੰ ਸਮਰਥਨ ਹੈ। ਸਾਡਾ ਟੋਟਲ ਬਾਜ਼ਾਰ ਸਾਡਾ ਬੰਦ ਹੈ ਜੀ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਜਲਦ ਤੋਂ ਜਲਦ ਜਿਹੜਾ ਫੈਸਲਾ ਹੈਗਾ ਵੀ ਸਰਕਾਰ ਜਿਹੜੀ ਹੈਗੀ ਹੈ ਬੀਜੇਪੀ ਦੀ, ਉਹਨੂੰ ਇਸ ਬਾਰੇ ਵਿਚਾਰ ਨਹੀਂ, ਉਹਨੂੰ ਕਰਨਾ ਹੀ ਚਾਹੀਦਾ ਹੈ। ਬਹੁਤ ਲੰਮਾ ਸੰਘਰਸ਼ ਚੱਲ ਰਿਹਾ ਹੈ। ਮੈਂ ਨਹੀਂ ਚਾਹੁੰਦਾ ਵੀ ਕੋਈ ਲੀਡਰ ਬੰਦੇ ਨੂੰ ਇੰਨੀ ਹੱਠ 'ਚ ਪੈਣਾ ਚਾਹੀਦਾ ਹੈ। ਅਸੀਂ ਉਹ ਵੀ ਇਸ ਹਿੰਦੁਸਤਾਨ ਦਾ ਅੰਨ ਖਾਂਦੇ ਆ ਤੇ ਅਸੀਂ ਵੀ ਹਿੰਦੁਸਤਾਨ ਦਾ ਅੰਨ ਖਾਂਦੇ ਆ, ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹਨਾਂ ਨੂੰ ਬੈਠ ਕੇ ਜਿਹੜਾ ਮਸਲੇ ਨੂੰ ਸੁਲਝਾਇਆ ਜਾਵੇ ਤਾਂ ਕਿ ਜਿਹੜੀ ਹੈ ਕਿਸਾਨਾਂ ਦੀ ਜਿਹੜੀ ਮੰਗ ਆ ਉਹ ਮੰਨੀ ਜਾਵੇ।
ਕਿਸਾਨਾਂ ਦੀ ਜਿਹੜੀ ਮੰਗ ਹੈ ਉਹ ਮੰਨੀ ਜਾਵੇ। ਵੀ ਯਾਨੀ ਇਹ ਕਹਿੰਦੇ ਨੇ ਕੋਈ ਲੀਡਰ ਨਾ ਵਿੱਚ ਪਵੇ, ਵੀ ਜਿਹੜੇ ਕਿਸਾਨਾਂ ਦੀ ਗੱਲ ਹੈ ਉਹ ਆਪ ਹੀ ਸਿੱਧੇ ਤੌਰ ਤੇ ਸਹੀ ਤਰੀਕੇ ਨਾਲ ਮੰਨ ਲੈਣ ਤਾਂ ਹੀ ਉਹਨਾਂ ਦਾ ਭਲਾ ਹੈ। ਇਸ ਵਿੱਚ ਅੱਗੇ ਵੀ ਉਹਨਾਂ ਦਾ ਫਿਊਚਰ ਵੀ ਜਿਹੜਾ ਹੈਗਾ ਇਸ ਤੇ ਨਿਰਭਰ ਕਰਦਾ। ਤੇ ਹੋਰ ਆਪਾਂ ਇੱਕ ਗੱਲ ਕਰੀਏ ਵੀ ਸਰ, ਇੱਕ ਆਪਾਂ ਪੋਸਟ ਪੜ੍ਹੀ ਸੀ ਵੀ ਵਪਾਰੀ ਵਰਗ ਜਿਹੜਾ ਕਹਿੰਦੇ ਵੀ ਆਪਾਂ ਸਮਰਥਨ ਨਹੀਂ ਕਰਦੇ ਜਿਹੜਾ ਇਸ ਬੰਦ ਨੂੰ ਬੰਦ ਨਹੀਂ ਸਮਝਦੇ, ਉਹ ਕਿੱਥੋਂ ਤੱਕ ਜਾਇਜ਼ ਹੈਗੀ?
ਦੇਖੋ, ਉਹ ਉਸ ਗੱਲ ਬਾਰੇ ਮੈਂ ਨਹੀਂ ਕੁਝ ਕਹਿਣਾ ਚਾਹੁੰਦਾ। ਮੈਂ ਆਪ, ਤੁਸੀਂ ਮੇਰੀ ਰਾਏ ਪੁੱਛੀ ਹੈ, ਮੈਂ ਤੁਹਾਨੂੰ ਆਪਦੀ ਰਾਏ ਦਿੱਤੀ ਹੈ ਵੀ ਜਿਹੜੀ ਅੰਦਰੂਨੀ ਜਿਹੜੀ ਸਾਡੀ ਜਿਹੜੀ ਰੀੜ੍ਹ ਦੀ ਹੱਡੀ ਉਹ ਕਿਸਾਨ ਹੀ ਹੈ।
ਠੀਕ, ਠੀਕ।
ਵਪਾਰਕ ਜਿਹੜਾ ਹੈਗਾ ਵਪਾਰ, ਦੇਖੋ ਜਿਹੜੀ ਚੀਜ਼ ਨੇ ਪੈਦਾ ਹੋਣਾ ਹੈ, ਧਰਤੀ ਚੋਂ ਪੈਦਾ ਹੋਣਾ, ਧਰਤੀ ਚੋਂ ਅੰਨ ਕੌਣ ਪੈਦਾ ਕਰਦਾ?
ਕਿਸਾਨ ਜੀ।
ਕਿਸਾਨ ਪੈਦਾ ਕਰਦਾ। ਜੈ ਜਵਾਨ ਤੇ ਜੈ ਕਿਸਾਨ।
ਜੈ ਜਵਾਨ ਜੈ ਕਿਸਾਨ। ਕਾਲਾ ਗਰੋਵਰ ਜੀ ਪੂਰੀ ਤਰ੍ਹਾਂ ਨਾਲ ਨੇ ਕਿਸਾਨਾਂ ਨਾਲ, ਤੇ ਇਸ ਤੋਂ ਇਲਾਵਾ ਇਹ ਅੱਜ ਨਾਲ ਜਿਹੜੇ ਇਹ ਅਕਾਲੀ ਸਰਕਾਰ ਹੈ ਇਹ ਵੀ ਪੂਰੀ ਤਰ੍ਹਾਂ ਇਹਦੇ ਨਾਲ ਹੈ। ਸਾਡੇ ਨਾਲ ਹੋਰ ਬੰਦੇ ਵੀ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਸਿੰਘ ਔਕੜ ਹੈ।
ਹਾਂਜੀ,
ਸਾਡਾ ਤਾਂ ਕੰਮ ਹੀ ਕਿਸਾਨਾਂ ਨਾਲ ਹੈ ਵੀ ਸਾਡਾ ਤਾਂ ਕੰਮ ਆੜ ਬੈਸ ਤੇ ਕਿਸਾਨਾਂ ਨਾਲ ਜੁੜੇ ਹੋਏ ਹੈ।
ਠੀਕ ਹੈ ਸਰ, ਠੀਕ ਹੈ
ਤੇ ਬਾਕੀ ਸਰਕਾਰ ਨੂੰ ਇਹਨਾਂ ਦੀਆਂ ਗੱਲਾਂ ਮੰਨਣੀਆਂ ਚਾਹੀਦੀਆਂ ਜਿਹੜੀ ਜ਼ਰੂਰਤ ਦੇ ਹਿਸਾਬ ਨਾਲ, ਤੇ ਤਾਂ ਹੀ ਦੇਸ਼ ਦੀ ਤਰੱਕੀ ਹੈ।
ਸਰ। ਕੀ ਲੱਗਦਾ ਵੀ ਇਹ ਜਿਹੜਾ ਮਤਲਬ ਇਹ ਹੱਲ ਨਹੀਂ ਹੋ ਰਿਹਾ, ਕਾਫੀ ਟਾਈਮ ਤੋਂ ਹੱਲ ਨਹੀਂ ਹੋ ਰਿਹਾ, ਕਿਉਂ ਹੱਲ ਕਰਨਾ ਨਹੀਂ ਚਾਹੁੰਦੀ ਮੋਦੀ ਸਰਕਾਰ? ਕੀ ਮਤਲਬ ਕੀ ਚੱਕਰ ਹੈ?
ਇਹ ਚਲੋ ਕੋਈ ਪ੍ਰੋਬਲਮ ਸਰਕਾਰ ਦੀਆਂ ਵੀ ਹੋਣਗੀਆਂ, ਕੋਈ ਭਾਈਚਾਰੇ ਦੀਆਂ ਵੀ ਹੋਣਗੀਆਂ, ਸਾਰਾ ਦੇਖੋ ਟਾਈਮ ਪੈ ਕੇ ਹੋ ਹੀ ਜਾਊਗਾ, ਹੱਲ ਤਾਂ ਹੋਊਗਾ ਹੀ,
ਆਖਰ ਕੱਲ ਨੂੰ ਤਾਂ ਹੋਣਾ ਹੀ ਹੈ, ਵੀ ਉਹ ਅੱਜ ਹੀ ਕਰ ਲੈਣ ਵੀ ਚੰਗਾ।
ਹੋਣਾ ਹੀ ਹੈ। ਨਹੀਂ, ਹੋ ਹੀ ਜਾਊਗਾ, ਕੋਈ ਗੱਲ ਨਹੀਂ ਐਸੀ।
ਹੁਣ ਡੱਲੇਵਾਲ ਜੀ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਬਹੁਤ ਕਮਜ਼ੋਰ ਹੋ ਗਏ ਨੇ ਉੱਥੇ ਬੈਠ ਕੇ, ਇੰਨੇ ਦਿਨ ਹੋ ਗਏ ਉਹਨਾਂ ਨੇ ਹੁਣ ਹੱਥ ਮਸਾਂ ਜੋੜੇ, ਉਹਨਾਂ ਨੇ ਵੀ ਹੱਥ ਜੋੜੇ ਆ। ਤੇ ਉਸ ਤੋਂ ਇਲਾਵਾ ਵੀ ਜੇ ਮਤਲਬ ਲੋਕਾਂ ਨੂੰ ਬੇਨਤੀ ਕਰਦੇ ਪਏ ਆ ਵੀ ਸਾਡੇ ਨਾਲ ਜੁੜੋ, ਸਾਡੇ ਨਾਲ ਇੱਥੇ ਆ ਕੇ ਖੜੋ, ਵੀ ਜਿਹੜਾ ਕਿ ਲੋਕ ਕਿਉਂ ਨਹੀਂ ਸੁਣ ਰਹੇ ਉਹਨਾਂ ਦੀ ਆਵਾਜ਼? ਕਿਉਂ ਨਾ ਸਰਕਾਰ ਸੁਣ ਰਹੀ, ਨਾ ਕੋਈ ਲੀਡਰ ਸੁਣ ਰਿਹਾ।
ਨਹੀਂ ਸੁਣ ਰਹੇ ਆ ਕੋਈ, ਜੇ ਸੁਣ ਰਹੇ ਤਾਂ ਸਾਰੇ ਨਹੀਂ, ਜੇ ਸੁਣ ਰਹੇ ਤਾਂ ਸਾਰਾ ਸ਼ਹਿਰ ਪੰਜਾਬ ਬੰਦ ਹੈ, ਤਾਂ ਹੀ ਪੰਜਾਬ ਬੰਦ ਹੋਇਆ ਨਾ ਜੀ, ਸਾਰਾ ਸੁਣ ਰਹੇ ਆ ਤਾਂ।
ਨਹੀਂ ਕਿਤੇ ਚਲੋ ਸਾਰਾ ਬੰਦ ਆ, ਆਪਾਂ ਕਹਿੰਦੇ ਹਾਂ ਬੰਦ ਵੀ ਹੋਣਾ ਚਾਹੀਦਾ, ਬੰਦ ਦੇ ਸੱਦੇ ਨੂੰ ਪੂਰਾ ਸਹਿਯੋਗ ਮਿਲਣਾ ਚਾਹੀਦਾ। ਕਿਤੇ ਮਾੜਾ ਮੋਟਾ ਖੁੱਲ੍ਹਿਆ ਵੀ ਨਜ਼ਰ ਆਊਗਾ ਤੁਹਾਨੂੰ, ਕਿਤੇ ਨਾ ਕਿਤੇ ਮਿਲੂਗਾ ਵੇਖਣ ਨੂੰ, ਜਾਂ ਅਸੀਂ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਦਿਖਾਉਣ ਨੂੰ ਵੀ ਕਿੱਥੇ ਖੁੱਲ੍ਹਾ, ਮਾੜੇ ਮੋਟੇ ਸਾਡਾ ਪ੍ਰਯਾਸ।
ਨਹੀਂ, ਕੋਈ ਨਹੀਂ, ਅਸੀਂ ਤਾਂ ਕਿਸਾਨਾਂ ਦੇ ਨਾਲ ਹੈ ਜੀ ਹਮੇਸ਼ਾ। ਅਸੀਂ ਤਾਂ ਕਿਸਾਨਾਂ ਕਰਕੇ ਅਸੀਂ ਦੁਕਾਨਾਂ ਬੰਦ ਕਰਕੇ ਖੜੇ ਹਾਂ।
ਸਾਡੇ ਨਾਲ ਇੱਥੇ ਜੋ ਸੀਨੀਅਰ ਕਾਂਗਰਸੀ ਆਗੂ ਨਾਲ ਜੋ ਆਪਣੇ ਵੱਡੇ ਕਾਂਗਰਸੀ ਆਗੂ ਨੇ ਅਜੇਪਾਲ ਸੰਧੂ ਜੀ ਕੋਟਕਪੂਰਾ ਤੋਂ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕਿਸਾਨਾਂ ਦਾ ਬੰਦ ਹੈ, ਦੇਖਣ ਨੂੰ ਮਿਲ ਰਿਹਾ ਹੈ, ਪੂਰਨ ਸਹਿਯੋਗ ਮਿਲ ਰਿਹਾ ਕੋਟਕਪੂਰਾ 'ਚ। ਕੋਈ ਇੱਕ ਦੋ ਕੋਈ ਦੁਕਾਨ ਭਾਵੇਂ ਖੁੱਲੀ ਹੋਵੇ, ਲੇਕਿਨ ਬਾਕੀ ਸਾਰਾ ਬੰਦ ਹੀ ਹੈ। ਤੇ ਤੁਹਾਡਾ ਕੀ ਕਹਿਣਾ ਇਸ ਬੰਦ ਨੂੰ ਲੈ ਕੇ?
ਹਾਂਜੀ, ਬੰਦ ਨਹੀਂ, ਅਸੀਂ ਕਿਸਾਨਾਂ ਦੇ ਨਾਲ ਆ, ਸਾਰਾ ਦੇਸ਼ ਕਿਸਾਨ ਜਥੇਬੰਦੀਆਂ ਦੇ ਨਾਲ ਆ। ਜੋ ਸਾਡੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤਕਰੀਬਨ 33-34 ਦਿਨਾਂ ਤੋਂ ਉਹਨਾਂ ਨੇ ਭੁੱਖ ਹੜਤਾਲ ਕੀਤੀ ਹੈ, ਮਰਨ ਵਰਤ ਤੇ ਬੈਠੇ ਆ। ਉਹਨਾਂ ਦੀ ਜਾਨ ਸਾਰੇ ਦੇਸ਼ ਲਈ ਬਹੁਤ ਜ਼ਰੂਰੀ ਹੈ। ਭਾਵੇਂ ਸਰਕਾਰ ਨੇ, ਪੰਜਾਬ ਸਰਕਾਰ ਨੇ ਵੀ ਕਈ ਭਰੋਸੇ ਦਿੱਤੇ ਆ, ਪਰ ਕੋਈ ਠੋਸ ਕਦਮ ਅਜੇ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਵਾਲੇ ਪਾਸੇ ਨਹੀਂ ਚੁੱਕਿਆ ਗਿਆ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਸਾਨੂੰ ਸਾਰਿਆਂ ਨੂੰ ਕਿਸਾਨਾਂ ਵੱਲ, ਕਿਸਾਨ ਸਾਡਾ ਅੰਨਦਾਤਾ, ਜੇ ਸਾਡਾ ਅੰਨਦਾਤਾ ਹੀ ਖੁਸ਼ ਨਹੀਂ ਹੋਊਗਾ, ਮਾਰਕੀਟ ਦੇ ਵਿੱਚ ਜੋ ਕੈਸ਼ ਫਲੋ ਆ, ਖਾਸ ਕਰਕੇ ਐਗਰੀਕਲਚਰ ਬੇਸ ਪੰਜਾਬ ਜਿਵੇਂ ਸੂਬਾ, ਪੰਜਾਬ, ਹਰਿਆਣਾ, ਯੂਪੀ, ਜ਼ਿਆਦਾ ਫਸਲਾਂ ਜਿੱਥੇ ਹੁੰਦੀਆਂ, ਉਹ ਸਾਰੇ ਸੂਬਿਆਂ ਦੀ ਅਰਥ ਵਿਵਸਥਾ ਜਿਹੜੀ ਹੈਗੀ ਹੈ ਉਹ ਖੇਤੀਬਾੜੀ ਤੇ ਨਿਰਭਰ ਆ। ਜੇ ਖੇਤੀਬਾੜੀ 'ਚ ਪੈਸਾ ਜ਼ਿਆਦਾ ਆਊਗਾ, ਉਹ ਪੈਸਾ ਸਾਰਾ ਮਾਰਕੀਟ ਦੇ ਵਿੱਚ ਜਾ ਕੇ ਦੁਕਾਨਦਾਰਾਂ ਨੂੰ, ਹਰ ਜੋ ਵੀ ਆਰਥਿਕ ਕਿਸੇ ਦੀ ਗਤੀਵਿਧੀ ਆ ਉਹਦੇ ਵਿੱਚ ਪੈਸਾ ਜਾਊਗਾ ਤੇ ਉਹ ਪੈਸਾ ਆਪਾਂ ਨੂੰ ਸਾਰਿਆਂ ਦੇ ਵਾਪਸ ਜੇਬਾਂ 'ਚ ਜਾਊਗਾ। ਇਸ ਲਈ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕਿਸਾਨਾਂ ਨੂੰ ਖੁਸ਼ ਕਰਕੇ ਉਹਨਾਂ ਦੀਆਂ ਜਾਇਜ਼ ਮੰਗਾਂ, ਪਹਿਲਾਂ ਵੀ ਕੇਂਦਰ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਮੰਗਾਂ ਮੰਨ ਲਈਆਂ 2021 ਦੇ ਵਿੱਚ, ਪਰ ਉਹ ਮਸਲਾ ਜਸ ਦਾ ਤਸ ਬਿਲਕੁਲ ਨਹੀਂ ਹਿੱਲਿਆ। ਸਰਕਾਰ ਨੂੰ, ਭਾਰਤ ਸਰਕਾਰ ਨੂੰ, ਮੋਦੀ ਸਰਕਾਰ ਨੂੰ ਚਾਹੀਦਾ ਕਿ ਉਹ ਆਪਣੇ ਕੀਤੇ ਵਾਅਦੇ ਮੁਤਾਬਕ ਉਹ ਮੰਗਾਂ ਮੰਨੇ।
ਨਹੀਂ, ਜਿਵੇਂ ਆਪਾਂ ਕਹਿ ਦਈਏ ਵੀ ਕਿਸਾਨਾਂ ਨੂੰ ਆਪਾਂ ਆਰਥਿਕ ਵਿਵਸਥਾ ਨਾਲ ਵੀ ਜੋੜੀਏ, ਜੇ ਇੱਕ ਆਰਥਿਕ ਵਿਵਸਥਾ ਮਜ਼ਬੂਤ ਹੁੰਦੀ ਹੈ, ਵੀ ਜੇ ਕਿਸਾਨ ਸੰਤੁਸ਼ਟ ਹੈ ਤਾਂ ਆਰਥਿਕ ਮਜ਼ਬੂਤ ਹੈ, ਆਰਥਿਕ ਵਿਵਸਥਾ ਮਜ਼ਬੂਤ ਹੈ, ਤੇ ਜੇ ਕਿਸਾਨ ਨਹੀਂ ਸੰਤੁਸ਼ਟ ਤਾਂ ਆਰਥਿਕ ਵਿਵਸਥਾ ਵੀ ਕਮਜ਼ੋਰ ਦਿਖਾਈ ਦਿੰਦੀ ਹੈ। ਇਹ ਇਸ ਨੂੰ ਕਿਉਂ ਨਹੀਂ ਮਤਲਬ ਲੋਕਾਂ ਸਰਕਾਰ ਨੂੰ ਸਮਝ ਆ ਰਹੀ, ਜਿਹੜੀ ਮੋਦੀ ਸਰਕਾਰ ਨੂੰ ਕਿਉਂ ਨਹੀਂ ਲੱਗ ਰਿਹਾ ਵੀ ਇਹ ਹੱਲ ਹੋਵੇ?
ਵੇਖੋ, ਜੋ ਮੋਦੀ ਸਰਕਾਰ ਆ ਉਹ ਚੱਲ ਰਹੀ ਆ ਲੋਕਾਂ ਨੂੰ ਭਾਵਨਾਤਮਕ ਜਜ਼ਬਾਤ ਭੜਕਾ ਕੇ। ਸਰਕਾਰ ਦੀ 10 ਸਾਲ ਦੀ ਲੋਕਾਂ ਦੀ ਕਿਸੇ ਕਿਸਮ ਦੀ ਆਰਥਿਕ ਮਜ਼ਬੂਤੀ ਵੱਲ ਕੋਈ ਕਦਮ ਨਹੀਂ ਚੁੱਕਿਆ ਗਿਆ। ਕੋਈ ਲੋਕਾਂ ਨੂੰ, ਆਮ ਜਨਤਾ ਨੂੰ ਇਹਦਾ ਫਾਇਦਾ ਨਹੀਂ ਹੋਇਆ, ਨਾ ਨੌਕਰੀਆਂ ਮਿਲੀਆਂ, ਨਾ ਲੋਕਾਂ ਦੇ ਬਿਜ਼ਨਸ ਵਧੇ ਆ। ਇਹ ਤਾਂ ਸਿਰਫ ਇੱਕ ਲੋਕਾਂ ਦੀ ਭਾਵਨਾ ਭੜਕਾ ਕੇ ਇੱਕ ਫਿਰਕੇ ਦੀ ਧਾਰਮਿਕ ਰੰਗਤ ਦੇ ਕੇ ਇਹ ਸਰਕਾਰ ਵਾਰ-ਵਾਰ ਸੱਤਾ ਵਿੱਚ ਆ ਰਹੀ ਹੈ। ਮੈਂ ਸਾਰੇ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਅਪੀਲ ਕਰਦਾ, ਸਾਰੇ ਧਰਮਾਂ ਨੂੰ, ਕਿ ਜ਼ਰਾ ਉੱਪਰ ਉੱਠੋ। ਅਸਲੀ ਪਰਮਾਤਮਾ ਦਾ ਘਰ ਆ ਜਿਹੜਾ ਰੱਬ ਦਾ ਮੰਦਿਰ, ਉਹ ਸਾਡਾ ਦਿਲ ਆ। ਜੇ ਅਸੀਂ ਇੱਕ ਦੂਸਰੇ ਦੇ ਦਿਲ ਹੀ ਤੋੜੀ ਜਾਵਾਂਗੇ, ਦਿਲ ਦੇ ਵਿੱਚ ਹੀ ਪਰਮਾਤਮਾ ਵਸਦਾ। ਜੇ ਦਿਲ ਟੁੱਟਣਗੇ ਤਾਂ ਕੋਈ ਪਰਮਾਤਮਾ ਦੀ ਪ੍ਰਾਪਤੀ ਜਾਂ ਦਰਸ਼ਨ ਕਿਸੇ ਨੂੰ ਨਹੀਂ ਹੋਣੇ।
ਤੇ ਕੀ ਲੱਗਦਾ ਹੈ ਵੀ ਜਿਹੜੇ ਹੁਣ ਅੱਗੇ ਸਰਕਾਰ ਆਊਗੀ, ਵੀ ਉਸ ਤੋਂ ਪਹਿਲਾਂ ਪਹਿਲਾਂ ਇਹ ਕਿਸਾਨਾਂ ਦਾ ਰੌਲਾ ਨਿਬੜ ਜੂਗਾ?
ਇਹ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ, ਇਹ ਸਰਕਾਰ ਦਾ ਫੈਸਲਾ ਸਰਕਾਰ ਹੀ ਕਰ ਸਕਦੀ ਹੈ।
ਚਲੋ, ਸਰਕਾਰ ਦਾ ਹੀ ਜਿਹੜਾ ਫੈਸਲਾ ਹੈ ਸਰਕਾਰ ਕਰੇਗੀ। ਇਹ ਇਹਨਾਂ ਨੇ ਗੱਲ ਕਹੀ ਅਜੇਪਾਲ ਸੰਧੂ ਜੀ ਕੋਟਕਪੂਰਾ ਤੋਂ ਸੀਨੀਅਰ ਕਾਂਗਰਸੀ ਨੇ, ਜੋ ਸਾਰੇ ਆਪਾਂ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ, ਮਿਲਾਵਾਂਗੇ ਤੁਹਾਡੇ ਨਾਲ। ਨਾਮ ਕੀ ਹੈ ਸਰ ਤੁਹਾਡਾ?
ਜੈ ਪ੍ਰਕਾਸ਼ ਜੀ, ਤੁਸੀਂ ਦੱਸ ਹੀ ਦਿੱਤਾ ਜੀ।
ਹਾਂਜੀ ਹਾਂਜੀ ਤੇ ਕਾਂਗਰਸ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਹਾਂਜੀ, ਦੇਸ਼ ਦੀ 70% ਜਿਹੜੀ ਆਮਦਨ ਦਾ ਸੋਰਸ ਹੈ, ਉਹ ਐਗਰੀਕਲਚਰ ਬੇਸ ਹੈ ਔਰ ਐਗਰੀਕਲਚਰ ਨਾਲ ਹੀ ਸਾਰਾ ਵਪਾਰ ਚੱਲਦਾ।
ਹਾਂਜੀ ਹਾਂਜੀ।
ਇਸ ਕਰਕੇ ਜੇ ਕਿਸਾਨ ਹੀ ਸੰਤੁਸ਼ਟ ਨਹੀਂ ਆ, ਕਿਸਾਨਾਂ ਨੂੰ ਉਹਦੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਤੇ ਸਾਰੀ ਅਰਥ ਵਿਵਸਥਾ ਡਾਵਾਂਡੋਲ ਹੋ ਸਕਦੀ। ਉਹਨਾਂ ਨੇ ਕੋਈ ਸੋਚ ਸਮਝ ਕੇ ਹੀ ਇਹ ਫੈਸਲਾ ਲਿਆ ਵੀ ਸਾਡੀ ਜਿਹੜੀ ਮੰਗਾਂ ਪੂਰੀਆਂ ਕੀਤੀਆਂ ਜਾਣ, ਤਾਂ ਜੋ ਸਾਡਾ ਜਿਹੜਾ ਭਵਿੱਖ ਹੈ ਉਹ ਸੁਰੱਖਿਅਤ ਹੋਵੇ। ਤੇ ਸਰਕਾਰ ਨੂੰ ਵੀ ਚਾਹੀਦਾ ਵੀ ਉਹਨਾਂ ਦਾ ਸਮਰਥਨ ਕਰੇ, ਕਿਉਂਕਿ ਵਾਰ-ਵਾਰ ਡਿਲੇ ਕਰਨ ਨਾਲ ਵਪਾਰੀ ਤਾਂ ਪਰੇਸ਼ਾਨ ਹੁੰਦੇ ਹੁੰਦੇ, ਨਾਲ ਕਿਸਾਨੀ ਦਾ ਭਵਿੱਖ ਵੀ ਖਤਰੇ 'ਚ ਪੈਂਦਾ।
ਵਪਾਰੀ ਵੀ ਪਰੇਸ਼ਾਨ ਹੁੰਦੇ ਆ ਧਰਨੇ ਲਾਉਣ ਨਾਲ ਤੇ ਕੰਮ ਠੱਪ ਹੋਣ ਨਾਲ, ਬੰਦ ਹੋਣ ਨਾਲ, ਤੇ ਨਾਲ ਜਿਹੜਾ ਹੈਗਾ ਹੋਰ ਲੋਕ ਵੀ ਤੰਗ ਹੁੰਦੇ ਨੇ, ਪਰੇਸ਼ਾਨ ਹੁੰਦੇ ਨੇ। ਆਪਾਂ ਕਹਿੰਦੇ ਵੀ ਇਹ ਕਿਸਾਨਾਂ ਦਾ ਜਿਹੜਾ ਮਸਲਾ ਹੈ, ਜਿਹੜੇ ਮੋਦੀ ਸਰਕਾਰ ਚਾਹੇ ਤਾਂ ਮਿੰਟਾਂ ਸਕਿੰਟਾਂ ਵਿੱਚ ਹੱਲ ਕਰ ਸਕਦੀ ਹੈ, ਉਹ ਜੇ ਚਾਹੇ ਤਾਂ। ਆਪਾਂ ਇਹ ਨਹੀਂ ਕਹਿੰਦੇ ਵੀ ਮਤਲਬ ਵੀ ਕਰਨ ਕਿ ਨਾ ਕਰਨ, ਪਰ ਆਪਣੀ ਬੇਨਤੀ ਹੈ ਵੀ ਜੇ ਉਹ ਕਰ ਸਕਦੇ ਆ ਤਾਂ ਵੀ ਇਹ ਮਸਲਾ ਨਿਬੇੜ ਦਿਓ, ਹੱਲ ਕਰ ਦਿਓ ਕਿਸਾਨਾਂ ਦਾ, ਵੀ ਨਾ ਧਰਨੇ ਲੱਗਣ ਵਾਰ-ਵਾਰ। ਕਿਉਂ ਔਖੇ ਹੁੰਦੇ ਆ ਲੋਕ, ਦਿੱਲੀ ਜਾਂਦੇ ਆ, ਧਰਨੇ ਲਾਉਂਦੇ ਆ, ਤੇ ਲੋਕ ਮਰਨ ਵਰਤ ਤੇ ਬੈਠਦੇ ਆ, ਆਪਣੇ ਪਰਿਵਾਰਾਂ ਤੋਂ ਦੂਰ ਹੁੰਦੇ ਆ, ਵੀ ਉਹ ਚੀਜ਼ ਨਾ ਹੋਵੇ ਇਹ ਦੁਬਾਰਾ। ਆਪਾਂ ਇੱਕ ਵਾਰੀ ਫਿਰ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਜਿਹੜੀ ਵੀ ਸਰਕਾਰ ਇਸ ਮਸਲੇ ਨੂੰ ਹੱਲ ਕਰ ਸਕਦੀ ਹੈ ਜਾਂ ਕਰਨਾ ਚਾਹੁੰਦੀ ਹੈ, ਜਾਂ ਆਪਦਾ ਕੋਈ ਇੰਟਰਸਟ ਦਿਖਾਵੇ ਇਸ ਮਸਲੇ ਵਿੱਚ ਪੈ ਕੇ ਇਸ ਮਸਲੇ ਨੂੰ ਖਤਮ ਕਰੇ। ਤੇ ਇਹੀ ਉਮੀਦ ਕਰਦੇ ਆ ਵੀ ਕੋਈ ਨਾ ਕੋਈ ਸਰਕਾਰ ਤਾਂ ਜਾਗੂਗੀ, ਕੋਈ ਨਾ ਕੋਈ ਬੰਦਾ ਤਾਂ ਸਾਹਮਣੇ ਆ ਕੇ ਇਹਦਾ ਹੱਲ ਕੱਢੇਗਾ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ Azad, Azad Bharat News. ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.